ਮੇਰਾ ਪਿੰਡ ਹੈ ਜੀ ਹਰਿਆਣਾ, ਸਰਸਾ ਝੋਟ ਰੋਹੀ ਹੈ ਜੀ, ਦਮਦਮਾ ਸਾਹਿਬ ਰਹਿਣਾ ਜੀ ਮੈਂ, ਤਲਵੰਡੀ ਸਾਬੋ।
ਹਾਂ।
ਹਾਂਜੀ।
ਤੇ ਕੱਲ ਕੀ ਘਟਨਾ ਹੋਈ ਸੀਗੀ ਬਾਈ?
ਕੱਲ ਬਈ ਉਹ ਨਾ ਮਤਲਬ ਮੁੰਡੇ ਆਏ ਸੀਗੇ ਇਧਰੋਂ ਹਰਿਆਣੇ ਦੇ ਤੇ ਅੰਦਰ ਲੰਘਣ ਨਹੀਂ ਦਿੰਦੇ ਸੀ ਤੇ ਉੱਥੇ ਇਕੱਠ ਹੋਇਆ, ਕਹਿੰਦੇ ਵੀ ਆਪਾਂ ਵੀ ਕੁਝ ਬੰਦੇ ਸਾਈਡ ਤੋਂ ਚਲੇ ਜਾਂਦੇ ਆ।
ਠੀਕ ਹੈ, ਵੀ ਇੱਥੋਂ ਆਹ ਰਾਹ ਛੱਡ ਦਿੰਦੇ ਆ।
ਹਾਂ, ਵੀ ਇਹ ਰਾਹ ਛੱਡ
ਪਰਲੇ ਪਾਸੇ ਦੀ ਵਗ ਜਾਂਦੇ ਆ, ਮੂਹਰੇ ਨਾਲ ਦੇਖ ਲੈਂਦੇ, ਪੁਲਿਸ ਨੂੰ ਉਲਝਾ ਲੈਂਦੇ ਆ।
ਹਾਂਜੀ, 4-500 ਮੁੰਡਾ ਸੀਗਾ ਜੀ ਤੇ ਉਹਨਾਂ ਅੱਗੋਂ ਉਹਨਾਂ ਨੇ ਜਦੋਂ ਚਲਾਏ ਪੜਾਕੇ ਜੀ ਤੇ ਉਹ ਵਾਪਸ ਭੱਜਿਆ ਜੀ। ਇੱਕ ਬਜ਼ੁਰਗ ਰਹਿ ਗਿਆ ਜੀ ਉਹਦੇ ਵਿੱਚ। ਪੂਰਾ ਬਜ਼ੁਰਗ ਸੀਗਾ ਜੀ, ਉਹ ਤੋਂ ਬਿਰਧਾ ਉਹਦੇ ਵਿੱਚ ਸੀ। ਅਸੀਂ ਪੰਜ ਛੇ ਮੁੰਡੇ ਸੀਗੇ ਜੀ, ਅਸੀਂ ਕਸਮਾਂ ਪਾ ਕੇ, ਸਹੁੰਆਂ ਪਾ ਕੇ ਭਾਗੇ।
ਠੀਕ ਹੈ ਵੀ ਆਪਾਂ ਬਜ਼ੁਰਗ ਲਿਆਉਣਾ।
ਜੋ ਮਰਜ਼ੀ ਹੋ ਜੇ ਵੀ ਬਜ਼ੁਰਗ ਤਾਂ ਲੈ ਕੇ ਆਉਣਾ।
ਠੀਕ ਹੈ।
ਤੇ ਬਜ਼ੁਰਗ ਲੈ ਕੇ ਗਏ ਜੀ, ਉੱਥੇ ਉਹਨਾਂ ਕੋਲੇ ਪੈਪ ਸੀਗੀ ਜੀ ਰਬੜ ਦੀ, ਜਿਹੜੀ ਇਹ ਸੋਟੀ ਬਣੀ ਹੋਈ ਆ, ਬਹੁਤ ਭੈੜੀ ਸੀ। ਪੂਰੀ ਟ੍ਰੇਨਿੰਗ ਸੀਗੀ ਉਹਨਾਂ ਦੀ ਵੀ।
ਪੁਲਿਸ ਵਾਲਿਆਂ ਦੀ ਤਾਂ ਟ੍ਰੇਨਿੰਗ ਹੁੰਦੀ ਉਹ ਉਹਨਾਂ ਦੀ ਤਾਂ, ਹਰਿਆਣਾ ਪੁਲਿਸ ਦੀ। ਅੱਛਾ।
ਹਾਂਜੀ, ਤੇ ਆਪਾਂ ਵੀ ਗੱਤਕਾ ਖੇਡਦੇ ਸੀ, ਪੂਰਾ ਉਹ ਸੀਗਾ ਜੀ।
ਗੱਤਕਾ ਖੇਡਦੇ ਹੋ ਤੁਸੀਂ?
ਹਾਂਜੀ।
ਗੱਤਕੇ ਦੇ ਟ੍ਰੇਨਡ ਪੂਰੇ?
ਹਾਂਜੀ, ਪੂਰੇ।
ਅੱਛਾ।
ਤੇ ਉੱਥੇ ਜਾ ਕੇ ਜਦੋਂ ਸੀਗੇ ਜੀ 10-12, ਉਹ ਏਅਰ ਗੰਨਾਂ ਵੀ ਸੀ ਉਹਨਾਂ ਕੋਲੇ, ਫਾਇਰਿੰਗ ਫੂਰਿੰਗ ਕਰੀ ਗਏ ਜੀ ਉਹ।
ਠੀਕ ਹੈ।
ਤੇ ਉੱਥੇ ਜਦੋਂ ਉਹਨਾਂ ਦੇ ਨਾਲ ਝਪਟ ਹੋਈ ਜੀ, ਪਹਿਲਾਂ ਉਹਨਾਂ ਦੇ ਗੱਦੀਆਂ ਪਾਈਆਂ ਹੋਈਆਂ ਸੀ, ਇੱਥੇ ਵੀ ਚੜੇ ਹੋਏ ਸੀ ਸਾਰੇ, ਗੋਡਿਆਂ ਤੇ ਸਾਰੇ ਕਿਤੇ ਚੜੇ ਸੀਗੇ ਜੀ।
ਹਾਂਜੀ।
ਆਪਣੇ ਕੁਛ ਨਹੀਂ ਸੀਗਾ, ਗੋਡਾ ਗਾਡਾ ਤੇ ਮਾਰੀ ਗਏ ਜੀ।
ਆਹ ਪੈਰ ਤੇ ਬਾਈ ਕੱਲ ਵੱਜੀ ਹੈ ਸੱਟ?
ਹਾਂਜੀ, ਇਹ ਕੱਲ ਵੱਜੀ ਆ ਜੀ।
ਅੱਛਾ।
ਤੇ ਉਹ ਅਸੀਂ ਹੈਲਮਟ ਲਿਆਂਦਾ ਵੀਰੇ।
ਹੈਲਮਟ ਖੋਹ ਲਿਆ?
ਹਾਂ, ਹੈਲਮਟ ਖੋਹ ਲਿਆਂਦਾ ਸੀ, ਗੱਦੀਆਂ
ਹੱਥ ਪੈ ਗਿਆ ਉਹਦੇ ਸਿਰ ਨੂੰ ਜਾਂ ਕਿਵੇਂ ਡੇਗ ਕੇ ਭੱਜ ਗਏ?
ਨਹੀਂ ਜੀ, ਉਹ ਜਦੋਂ ਅਸੀਂ ਕੁੱਟਣ ਲੱਗ ਗਏ, ਉਹਦੇ ਹੈਲਮਟ 'ਚ ਵੱਜੀ ਜਾਂਦੇ ਸੀ। ਉਹ ਨਾਲ ਦਾ ਮੁੰਡਾ ਕਹਿੰਦਾ ਵੀ ਇਹਦੇ ਸਿਰ 'ਚ ਤਾਂ ਵੱਜ ਨਹੀਂ ਰਹੀ।
ਠੀਕ ਹੈ।
ਤੇ ਉਹਦੇ ਫਿਰ ਜਦੋਂ ਉਹ ਹੈਲਮਟ ਲਾਹ ਕੇ ਮੁੜ ਕੇ ਉਹ ਨਾਲ ਦੇ ਮੁੰਡੇ ਹਾਂਜੀ, ਲੈ ਕੇ ਚੱਲਾਂਗੇ ਕਹਿੰਦੇ।
ਫੇਰ ਛੱਡ ਕੇ ਭੱਜ ਗਏ? ਠੀਕ ਹੈ।
ਤੇ ਉਹ ਜਿਹੜੇ ਨਾਲ ਆਏ ਸੀ ਫੌਜੀ, ਉਹ ਤਾਂ ਕੁੱਟੇ, ਅਸੀਂ ਭੱਜ ਗਏ ਜੀ। ਮੁੜ ਕੇ ਦੂਜੇ ਨਵੇਂ ਆਏ ਆ, ਨਵੇਂ ਬੰਦੇ ਲੈ ਕੇ ਗਏ ਆ ਜੀ।
ਅੱਛਾ।
ਅਸੀਂ ਆਖਿਆ ਵੀ ਉਹ ਕਹਿੰਦੇ ਵੀ ਤੁਸੀਂ ਇਹ ਕਿ ਵੀ ਇੱਥੋਂ ਚਲੇ ਜਾਓ, ਵੀ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਸੀਂ ਵਗ ਜਾਓ, ਕੋਈ ਗੱਲ ਨਹੀਂ ਜਿੱਧਰ ਜਾਣਾ। ਤੇ ਪਰ ਸਾਡੇ ਬੰਦਿਆਂ ਤੇ ਕਹਿੰਦੇ ਹਮਲਾ ਨਾ ਕਰੋ। ਉਦੋਂ ਬਾਅਦ ਜਥੇਬੰਦੀਆਂ ਵਾਲੇ ਕਹਿਣ ਲੱਗ ਗਏ ਜੀ ਇਹ ਇਸ਼ੂ ਹੋ ਜੂ ਐ ਜੀ, ਵੀਡੀਓ ਨਾ ਪਾਓ ਤੁਸੀਂ।
ਠੀਕ ਹੈ।
ਅਸੀਂ ਕੁਝ ਨਹੀਂ, ਕਿਸੇ ਨੂੰ ਵੀਡੀਓ ਪਾਈ ਨਹੀਂ, ਕੋਈ ਚੱਕਰ ਨਹੀਂ ਜੀ ਸਾਨੂੰ।
ਠੀਕ ਹੈ।
ਹਾਂਜੀ।
ਬਾਪੂ ਨੂੰ ਲਿਆਏ?
ਹਾਂਜੀ, ਬਾਪੂ ਚੜ੍ਹਦੀ ਕਲਾ ਚ।
ਇਸ਼ੂ ਕਾਹਦਾ ਹੋ ਜਾਊਗਾ?
ਵੀ ਆ ਵੀ ਇਹ ਤੁਸੀਂ ਇਹ ਲਿਆਂਦਾ, ਤੁਹਾਡੇ ਤੇ ਪਰਚਾ ਹੋ
ਇਹ ਸਭ ਡਰਾਉਣ ਵਾਲੀਆਂ ਗੱਲਾਂ ਨੇ। ਪਹਿਲਾਂ ਤਾਂ ਇਹ ਦੇਖੋ ਜੀ, ਨੌਜਵਾਨੀ ਇੱਥੇ ਆਈ ਹੈ ਹਨਾ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਡਰਾਈ ਜਾਂਦੇ ਹੋ ਇੱਥੇ ਇਸ਼ੂ ਹੋ ਜਾਊਗਾ।
ਹਾਂਜੀ।
ਕਾਹਦਾ ਇਸ਼ੂ ਹੋ ਜਾਊਗਾ? ਉਹ ਤਾਂ ਦੋ ਜਣਿਆਂ ਦੀ ਜਿਹੜਾ ਆਪਾਂ ਬੈਠੇ ਆ, ਫਿਰ ਤਾਂ ਪਰਚਾ ਰੋਡ ਜਾਮ ਕਰਕੇ ਉਹ ਤੇ ਵੀ ਹੋਊਗਾ।
ਹਾਂ ਵੀ ਪਰਚਾ ਪੁਰਚਾ ਹੋ ਕਹਿੰਦੇ ਜੀ। ਹਾਂਜੀ ਹਾਂਜੀ
ਠੀਕ ਹੈ, ਪਰਚਾ ਤਾਂ ਜਦੋਂ ਵੀਰੇ ਇਹਨਾਂ ਨੇ ਕਰਨਾ ਨਾ, ਸਾਡੇ ਵਰਗਿਆਂ ਦੇ ਥਾਣੇ 'ਚ ਬੈਠਿਆਂ ਦੀ ਕਰਤਾ 307 ਦਾ।
ਹਾਂਜੀ ਹਾਂਜੀ
ਠੀਕ ਹੈ, ਪਰਚੇ ਪੁਰਚੇ ਵਾਲੀ ਇਹ ਨਾ ਟੈਨਸ਼ਨ ਲੈ।
ਨਾ ਨਾ, ਟੈਨਸ਼ਨ ਹੀ ਨਹੀਂ ਆਪਾਂ ਨੂੰ ਪਰਚੇ ਦੀ ਤਾਂ ਕੋਈ
ਹਾਂ। ਤੇ ਆਹ ਦੇਖੋ ਜੀ, ਆਹ ਭਰਾ ਬਾਈ ਹਨਾ ਕੱਲ ਬਜ਼ੁਰਗ ਨੂੰ ਕਢਾ ਕੇ ਲਿਆਏ ਨੇ ਤੇ ਠੀਕ ਹੈ, ਇਹੋ ਜਿਹੇ ਭਰਾਵਾਂ ਦਾ ਸਾਥ ਦਿਓ ਤੇ ਸਾਰੇ ਜਣੇ ਜ਼ਰੂਰ ਪਹੁੰਚੋ, ਤੁਸੀਂ ਆਓਗੇ ਤਾਂ ਹੌਸਲਾ ਮਿਲਦਾ।
ਮੇਰਾ ਪਿੰਡ ਹੈ ਜੀ ਹਰਿਆਣਾ, ਸਰਸਾ ਝੋਟ ਰੋਹੀ ਹੈ ਜੀ, ਦਮਦਮਾ ਸਾਹਿਬ ਰਹਿਣਾ ਜੀ ਮੈਂ, ਤਲਵੰਡੀ ਸਾਬੋ।
ਹਾਂ।
ਹਾਂਜੀ।
ਤੇ ਕੱਲ ਕੀ ਘਟਨਾ ਹੋਈ ਸੀਗੀ ਬਾਈ?
ਕੱਲ ਬਈ ਉਹ ਨਾ ਮਤਲਬ ਮੁੰਡੇ ਆਏ ਸੀਗੇ ਇਧਰੋਂ ਹਰਿਆਣੇ ਦੇ ਤੇ ਅੰਦਰ ਲੰਘਣ ਨਹੀਂ ਦਿੰਦੇ ਸੀ ਤੇ ਉੱਥੇ ਇਕੱਠ ਹੋਇਆ, ਕਹਿੰਦੇ ਵੀ ਆਪਾਂ ਵੀ ਕੁਝ ਬੰਦੇ ਸਾਈਡ ਤੋਂ ਚਲੇ ਜਾਂਦੇ ਆ।
ਠੀਕ ਹੈ, ਵੀ ਇੱਥੋਂ ਆਹ ਰਾਹ ਛੱਡ ਦਿੰਦੇ ਆ।
ਹਾਂ, ਵੀ ਇਹ ਰਾਹ ਛੱਡ
ਪਰਲੇ ਪਾਸੇ ਦੀ ਵਗ ਜਾਂਦੇ ਆ, ਮੂਹਰੇ ਨਾਲ ਦੇਖ ਲੈਂਦੇ, ਪੁਲਿਸ ਨੂੰ ਉਲਝਾ ਲੈਂਦੇ ਆ।
ਹਾਂਜੀ, 4-500 ਮੁੰਡਾ ਸੀਗਾ ਜੀ ਤੇ ਉਹ ਨਾ ਅੱਗੋਂ ਉਹਨਾਂ ਨੇ ਜਦੋਂ ਚਲਾਏ ਪੜਾਕੇ ਜੀ ਤੇ ਉਹ ਵਾਪਸ ਭੱਜਿਆ ਜੀ। ਇੱਕ ਬਜ਼ੁਰਗ ਰਹਿ ਗਿਆ ਜੀ ਉਹਦੇ ਵਿੱਚ। ਪੂਰਾ ਬਜ਼ੁਰਗ ਸੀਗਾ ਜੀ, ਉਹ ਤੋਂ ਬਿਰਧਾ ਉਹਦੇ ਵਿੱਚ ਸੀ। ਅਸੀਂ ਪੰਜ ਛੇ ਮੁੰਡੇ ਸੀਗੇ ਜੀ, ਅਸੀਂ ਕਸਮਾਂ ਪਾ ਕੇ, ਸਹੁੰਆਂ ਪਾ ਕੇ ਵਗ ਗਏ।
ਠੀਕ ਹੈ ਵੀ ਆਪਾਂ ਬਜ਼ੁਰਗ ਲਿਆਉਣਾ।
ਜੋ ਮਰਜ਼ੀ ਹੋ ਜੇ ਵੀ ਬਜ਼ੁਰਗ ਤਾਂ ਲੈ ਕੇ ਆਉਣਾ।
ਠੀਕ ਹੈ।
ਤੇ ਬਜ਼ੁਰਗ ਲੈ ਕੇ ਗਏ ਜੀ, ਉੱਥੇ ਉਹਨਾਂ ਕੋਲੇ ਪੈਪ ਸੀਗੀ ਜੀ ਰਬੜ ਦੀ, ਜਿਹੜੀ ਇਹ ਸੋਟੀ ਬਣੀ ਹੋਈ ਆ, ਬਹੁਤ ਭੈੜੀ ਸੀ। ਪੂਰੀ ਟ੍ਰੇਨਿੰਗ ਸੀਗੀ ਉਹਨਾਂ ਦੀ ਵੀ।
ਪੁਲਿਸ ਵਾਲਿਆਂ ਦੀ ਤਾਂ ਟ੍ਰੇਨਿੰਗ ਹੁੰਦੀ ਉਹ ਉਹਨਾਂ ਦੀ ਨਾ, ਹਰਿਆਣਾ ਪੁਲਿਸ ਦੀ। ਅੱਛਾ।
ਹਾਂਜੀ, ਤੇ ਆਪਾਂ ਵੀ ਗੱਤਕਾ ਖੇਡਦੇ ਸੀ, ਪੂਰਾ ਉਹ ਸੀਗਾ ਜੀ।
ਗੱਤਕਾ ਖੇਡਦੇ ਹੋ ਤੁਸੀਂ?
ਹਾਂਜੀ, ਗੱਤਕਾ।
ਗੱਤਕੇ ਦੇ ਟ੍ਰੇਨਡ ਪੂਰੇ?
ਹਾਂਜੀ, ਹਾਂਜੀ, ਪੂਰੇ।
ਅੱਛਾ।
ਤੇ ਉੱਥੇ ਜਾ ਕੇ ਜਦੋਂ ਸੀਗੇ ਜੀ 10-12, ਉਹ ਏਅਰ ਗੰਨਾਂ ਵੀ ਸੀ ਉਹਨਾਂ ਕੋਲੇ, ਫਾਇਰਿੰਗ ਫੂਰਿੰਗ ਕਰੀ ਗਏ ਜੀ ਉਹ।
ਠੀਕ ਹੈ।
ਤੇ ਉੱਥੇ ਜਦੋਂ ਉਹਨਾਂ ਦੇ ਨਾਲ ਝਪਟ ਹੋਈ ਜੀ, ਪਹਿਲਾਂ ਉਹਨਾਂ ਦੇ ਗੱਦੀਆਂ ਪਾਈਆਂ ਹੋਈਆਂ ਸੀ, ਇੱਥੇ ਵੀ ਚੜ੍ਹੇ ਹੋਏ ਸੀ ਸਾਰੇ, ਗੋਡਿਆਂ ਤੇ ਸਾਰੇ ਕਿਤੇ ਚੜ੍ਹੇ ਸੀਗੇ ਜੀ।
ਹਾਂਜੀ।
ਆਪਣੇ ਕੁਛ ਨਹੀਂ ਸੀਗਾ, ਗੋਡਿਆਂ ਗਾਡਿਆਂ ਤੇ ਮਾਰੀ ਗਏ ਜੀ।
ਆਹ ਪੈਰ ਤੇ ਬਾਈ ਕੱਲ ਵੱਜੀ ਹੈ ਸੱਟ?
ਹਾਂਜੀ, ਇਹ ਕੱਲ ਵੱਜੀ ਆ ਜੀ।
ਅੱਛਾ।
ਤੇ ਉਹ ਅਸੀਂ ਹੈਲਮਟ ਲਿਆਂਦਾ ਵੀਰੇ।
ਹੈਲਮਟ ਖੋਹ ਲਿਆ?
ਹਾਂ, ਹੈਲਮਟ ਖੋਹ ਲਿਆਂਦਾ ਸੀ, ਗੱਦੀਆਂ
ਹੱਥ ਪੈ ਗਿਆ ਉਹਦੇ ਸਿਰ ਨੂੰ ਜਾਂ ਕਿਵੇਂ ਡੇਗ ਕੇ ਭੱਜ
ਨਹੀਂ ਜੀ, ਉਹ ਜਦੋਂ ਅਸੀਂ ਕੁੱਟਣ ਲੱਗ ਗਏ, ਉਹਦੇ ਹੈਲਮਟ 'ਚ ਵੱਜੀ ਜਾਂਦੇ ਸੀ। ਉਹ ਨਾਲ ਦਾ ਮੁੰਡਾ ਕਹਿੰਦਾ ਵੀ ਇਹਦੇ ਸਿਰ 'ਚ ਤਾਂ ਵੱਜ ਨਹੀਂ ਰਹੀ।
ਠੀਕ ਹੈ।
ਤੇ ਉਹਦੇ ਫਿਰ ਜਦੋਂ ਉਹ ਹੈਲਮਟ ਲਾਹ ਕੇ ਮੁੜ ਕੇ ਉਹ ਨਾਲ ਦੇ ਮੁੰਡੇ ਹਾਂਜੀ, ਲੈ ਕੇ ਚੱਲਾਂਗੇ ਕਹਿੰਦੇ।
ਫੇਰ ਛੱਡ ਕੇ ਭੱਜ ਗਏ? ਠੀਕ ਹੈ।
ਤੇ ਉਹ ਜਿਹੜੇ ਨਾਲ ਆਏ ਸੀ ਫੌਜੀ, ਉਹ ਤਾਂ ਕੁੱਟੇ, ਅਸੀਂ ਭੱਜ ਗਏ ਜੀ।
ਹਾਂ।
ਮੁੜ ਕੇ ਦੂਜੇ ਨਵੇਂ ਆਏ ਆ, ਨਵੇਂ ਬੰਦੇ ਲੈ ਕੇ ਗਏ ਆ ਜੀ।
ਅੱਛਾ।
ਅਸੀਂ ਆਖਿਆ ਵੀ ਉਹ ਕਹਿੰਦੇ ਵੀ ਤੁਸੀਂ ਇਹ ਕਿ ਵੀ ਇੱਥੋਂ ਚਲੇ ਜਾਓ, ਵੀ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਤੁਸੀਂ ਵਗ ਜਾਓ, ਕੋਈ ਗੱਲ ਨਹੀਂ ਜਿੱਧਰ ਜਾਣਾ।
ਠੀਕ ਹੈ।
ਤੇ ਪਰ ਸਾਡੇ ਬੰਦਿਆਂ ਤੇ ਕਹਿੰਦੇ ਹਮਲਾ ਨਾ ਕਰੋ। ਉਦੋਂ ਬਾਅਦ ਜਥੇਬੰਦੀਆਂ ਵਾਲੇ ਕਹਿਣ ਲੱਗ ਗਏ ਜੀ, ਇਹ ਇਸ਼ੂ ਹੋ ਜੂ ਐ ਜੀ, ਵੀਡੀਓ ਨਾ ਪਾਓ ਤੁਸੀਂ।
ਠੀਕ ਹੈ।
ਅਸੀਂ ਕੁਛ ਨਹੀਂ, ਕਿਸੇ ਨੂੰ ਵੀਡੀਓ ਪਾਈ ਨਹੀਂ, ਕੋਈ ਚੱਕਰ ਨਹੀਂ ਜੀ ਸਾਨੂੰ। ਹਾਂਜੀ।
ਬਾਪੂ ਨੂੰ ਲਿਆਏ?
ਹਾਂਜੀ, ਬਾਪੂ ਚੜ੍ਹਦੀ ਕਲਾ ਚ।
ਇਸ਼ੂ ਕਾਹਦਾ ਹੋ ਜਾਊਗਾ?
ਵੀ ਆ ਵੀ ਇਹ ਤੁਸੀਂ ਇਹ ਲਿਆਂਦਾ, ਤੁਹਾਡੇ ਤੇ ਪਰਚਾ ਹੋ
ਇਹ ਸਭ ਡਰਾਉਣ ਵਾਲੀਆਂ ਗੱਲਾਂ ਨੇ। ਪਹਿਲਾਂ ਤਾਂ ਇਹ ਦੇਖੋ ਜੀ, ਨੌਜਵਾਨੀ ਇੱਥੇ ਆਈ ਹੈ ਹਨਾ, ਉਦੋਂ ਬਾਅਦ ਤੁਸੀਂ ਉਹਨਾਂ ਨੂੰ ਡਰਾਈ ਜਾਂਦੇ ਹੋ ਇੱਥੇ ਇਸ਼ੂ ਹੋ ਜਾਊਗਾ।
ਹਾਂਜੀ।
ਕਾਹਦਾ ਇਸ਼ੂ ਹੋ ਜਾਊਗਾ? ਉਹ ਤਾਂ ਦੋ ਜਣਿਆਂ ਦੀ ਜਿਹੜਾ ਆਪਾਂ ਬੈਠੇ ਆ, ਫਿਰ ਤਾਂ ਪਰਚਾ ਰੋਡ ਜਾਮ ਕਰਕੇ ਉਹ ਤੇ ਵੀ ਹੋਊਗਾ।
ਹਾਂ ਵੀ ਪਰਚਾ ਹੋ ਹਾਂਜੀ, ਹਾਂਜੀ।
ਠੀਕ ਹੈ, ਪਰਚਾ ਤਾਂ ਜਦੋਂ ਵੀਰੇ ਇਹਨਾਂ ਨੇ ਕਰਨਾ ਨਾ, ਸਾਡੇ ਵਰਗਿਆਂ ਦੇ ਥਾਣੇ 'ਚ ਬੈਠਿਆਂ ਦੀ ਕਰਤਾ 307 ਦਾ।
ਹਾਂਜੀ, ਹਾਂਜੀ।
ਠੀਕ ਹੈ, ਪਰਚੇ ਪੁਰਚੇ ਵਾਲੀ ਇਹ ਨਾ ਟੈਨਸ਼ਨ ਲੈ।
ਨਾ, ਨਾ, ਟੈਨਸ਼ਨ ਹੀ ਨਹੀਂ ਆਪਾਂ ਨੂੰ ਪਰਚੇ ਦੀ ਤਾਂ ਕੋਈ।
ਤੇ ਆਹ ਦੇਖੋ ਜੀ, ਆਹ ਭਰਾ ਬਾਈ ਹਨਾ, ਕੱਲ ਬਜ਼ੁਰਗ ਨੂੰ ਕਢਾ ਕੇ ਲਿਆਏ ਨੇ। ਤੇ ਠੀਕ ਹੈ, ਇਹੋ ਜਿਹੇ ਭਰਾਵਾਂ ਦਾ ਸਾਥ ਦਿਓ ਤੇ ਸਾਰੇ ਜਣੇ ਜ਼ਰੂਰ ਪਹੁੰਚੋ। ਤੁਸੀਂ ਆਓਗੇ ਤਾਂ ਹੌਸਲਾ ਮਿਲਦਾ।